ਆਓ ਗੁਰਮੁਖ ਪਿਆਰਿਓ, ਹੱਥ ਜੋੜ ਕੇ ਕਰੋ ਅਰਦਾਸ ਸਾਰੇ, ਜਿੰਨੀਆਂ ਵੀ ਸੰਗਤਾਂ ਬੈਠੀਆਂ ਨੇ। ਹੱਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਰ ਜਗ੍ਹਾ ਸਹਾਈ ਹੋਵੇ। ਝੰਡੇ ਝੂਲਦੇ ਰਹਿਣ, ਦੀਵਾਨ ਸਜਦੇ, ਕਲਾ ਪੰਥ ਦੀ ਦੂਣ ਸਵਾਈ ਹੋਵੇ। ਹਰ ਦਿਲ ਵਿੱਚ ਪਿਆਰ ਦੀ ਵਹੇ ਗੰਗਾ, ਹਰ ਘਰ ਪਰਿਵਾਰ ਵਿੱਚ ਸੁਲ੍ਹਾ ਸਫਾਈ ਹੋਵੇ। ਦੌਲਤਪੁਰ ਵਾਲੇ ਢਾਡੀ ਜਥੇ ਵੱਲੋਂ ਬਾਬਾ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਪਿਆਰ ਵਾਲਿਓ, ਸਮਾਂ ਬੜਾ ਸੀਮਤ ਆ, ਆਪਾਂ ਫਤਿਹ ਦਾ ਸਿਮਰਨ ਕਰੀਏ, ਕਿਸੇ ਦੀ ਰਸਨਾ ਵਾਂਝੀ ਨਾ ਰਹਿ ਜਾਵੇ। ਮਹਾਬਲੀ ਤਪਸਵੀ ਵੀਰ ਯੋਧਾ, ਪਿਤਾ ਪੰਥ ਦਾ, ਇੱਕ ਅਕਾਲ ਦਾ ਪੁੱਤ, ਮਾਂ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਉਹ ਮੁੜ ਕੇ ਜੰਮਣਾ ਨਹੀਂ ਉਹਦੇ ਨਾਲ ਦਾ ਪੁੱਤ। ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਅਸਵਾਰ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਸਰਬੰਸਦਾਨੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਆਪਾਂ ਨੂੰ ਫਤਿਹ ਬਖਸ਼ਿਸ਼ ਕਰੀ ਆ। ਪਿਆਰ ਵਾਲਿਓ, ਕਿਸੇ ਦੀ ਰਸਨਾ ਵਾਂਝੀ ਨਾ ਰਹਿ ਜਾਵੇ। ਸਤਿਗੁਰਾਂ ਦੇ ਚਰਨਾਂ 'ਚ ਲਵਾਓ ਹਾਜ਼ਰੀ। ਆਖੋ ਜੀ ਗੱਜ ਵੱਜ ਕੇ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖ ਪਿਆਰਿਓ, ਬੜੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ।
ਵਾਹਿਗੁਰੂ ਜੀ।
ਬਹੁਤ ਪ੍ਰੋਗਰਾਮ ਪੈਂਦੇ ਨੇ, ਵਿਆਹਾਂ ਤੇ ਵੀ ਜਾਂਦੇ ਆ ਤੇ ਕਈ ਵਾਰ ਕੋਈ ਬੁੜ੍ਹਾ ਵੀ ਚੜ੍ਹਾਈ ਕਰ ਜਾਂਦਾ, ਉੱਥੇ ਵੀ ਸਾਨੂੰ ਸੱਦ ਲੈਂਦੇ ਨੇ। ਨਗਰ ਕੀਰਤਨ ਵਗੈਰਾ ਹੋਰ ਪ੍ਰੋਗਰਾਮ ਤਾਂ ਚੱਲਦੇ ਹੀ ਰਹਿੰਦੇ ਨੇ। ਮੈਂ ਆਪ ਜੀ ਦੇ ਨਾਲ ਇੱਕ ਨਗਮਾ ਕਹਿਣਾ, ਉਹ ਵੀ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਗਵਾਂ ਬਾਣਾ ਪਾ ਲਿਆ, ਸਾਧੂ ਬਣ ਗਏ ਨੇ, ਨਾਲ ਭਾਈ ਮਰਦਾਨਾ ਜੀ। ਜਦੋਂ ਆਪਾਂ ਘਰ ਤੋਂ, ਅਸੀਂ ਵੀ ਆਏ ਹਾਂ ਇੱਥੇ ਚੱਲ ਕੇ, ਘਰ ਤੋਂ ਜਾਂਦੇ ਨਾ ਚੱਲ ਕੇ, ਆਪਾਂ ਕੁਝ ਖੱਟਣ ਵਾਸਤੇ ਜਾਂਦੇ ਹੁੰਦੇ ਹਾਂ, ਬੱਚਿਆਂ ਨੂੰ ਕੁਝ ਲਿਆਉਣ ਵਾਸਤੇ। ਪਰ ਅੱਜ ਗੁਰੂ ਨਾਨਕ ਦੇਵ ਜੀ ਕੁਝ ਖੱਟਣ ਵਾਸਤੇ ਨਹੀਂ, ਰੱਬ ਦੇ ਕੋਲੋਂ ਲਈਆਂ ਹੋਈਆਂ ਦਾਤਾਂ ਵੰਡਣ ਵਾਸਤੇ ਚੱਲੇ ਨੇ। ਉਧਰੋਂ ਭਾਈ ਲਾਲੋ ਜੀ ਤਰਖਾਣ, ਉਹ ਵੀ ਅਰਦਾਸਾਂ ਕਰਦਾ, ਜੋਗੜੀਆਂ ਕਰਦਾ, ਬੇਨਤੀਆਂ ਕਰਦਾ, ਸੱਚੇ ਪਾਤਸ਼ਾਹ, ਮੈਨੂੰ ਕਦੋਂ ਦੀਦਾਰੇ ਹੋਣਗੇ ਤੇਰੇ? ਲਓ ਜੀ, ਇਧਰੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਭਗਵਾਂ ਪਾ ਲਿਆ ਚੋਲਾ, ਪੈਰਾਂ 'ਚ ਪਾ ਲਏ ਪਊਏ, ਧਕ ਧਕ ਕਰਦਾ ਚਿਹਰਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ। ਸਾਧੂ ਬਣ ਗਏ ਨੇ ਰੱਬ ਦੇ ਪਿਆਰੇ। ਲਓ ਜੀ, ਹੁਣ ਘਰ ਤੋਂ ਤੁਰਨ ਲੱਗੇ ਨੇ। ਭੈਣ ਨਾਨਕੀ ਧੰਨ ਗੁਰੂ ਨਾਨਕ ਦੇਵ ਜੀ ਦੇ ਛੋਟੇ ਸਪੁੱਤਰਾਂ ਨੂੰ, ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲక్ష్ਮੀ ਦਾਸ ਜੀ, ਦੋਹਾਂ ਨੂੰ ਬਾਂਹ ਤੋਂ ਫੜਿਆ, ਆਪਣੇ ਭਰਾ ਦੇ ਅੱਗੇ ਖੜ੍ਹਾਤਾ। ਵੀਰਾ, ਤੂੰ ਤਾਂ ਘਰ-ਬਾਰ ਛੱਡ ਕੇ ਤੁਰ ਚੱਲਿਆ, ਆਹ ਬੱਚਿਆਂ ਦਾ ਕੀ ਬਣੂਗਾ, ਆਹ ਮਾਸੂਮਾਂ ਦਾ ਕੀ ਬਣੂਗਾ ਵੀਰਾ? ਇਹ ਜਦੋਂ ਯਾਦ ਕਰਿਆ ਕਰਨਗੇ ਵੀ ਸਾਡਾ ਪਿਤਾ ਕਿੱਥੇ ਆ, ਮੈਂ ਕੀ ਕਹੂੰਗੀ, ਇਹਨਾਂ ਬੱਚਿਆਂ ਦਾ ਕੀ ਹਾਲ ਹੋਊਗਾ? ਵੀਰਾ, ਮੈਨੂੰ ਇਉਂ ਵੀ ਦੱਸ ਦੇ, ਮਾਂ ਪਿਓ ਦਾ ਕੀ ਹਾਲ ਹੋਊਗਾ?
ਤੂੰ ਤਾਂ ਘਰ ਛੱਡ ਕੇ ਜਾ ਰਿਹਾ ਨਾ। ਜਿਹੜੇ ਪੁੱਤਰ ਹੋਇਆ ਕਰਦੇ ਨੇ, ਡਗੋਰੀ ਹੁੰਦੇ ਨੇ ਬੱਚਿਆਂ ਦੇ, ਆਪ ਜੀ ਦੀ ਸੇਵਾ ਦੇ ਵਿੱਚ ਸੋਹਣੀ ਦੀ ਕਲੀ, ਢਾਡੀਆਂ ਦਾ ਨਗਮਾ ਬੜੇ ਪਿਆਰ ਦੇ ਨਾਲ ਦੌਲਤਪੁਰ ਵਾਲੇ ਢਾਡੀ ਜਥੇ ਤੋਂ ਇੱਕ ਇੱਕ ਸ਼ਬਦ ਬੜੇ ਪਿਆਰ ਦੇ ਨਾਲ ਸੁਣਦੇ ਹੀ ਜਾਣਾ ਜੀ, ਸੋਹਣੀ ਦੀ ਕਲੀ।
ਆਖੇ ਭੈਣ ਨਾਨਕੀ ਸਤਿਗੁਰੂ ਨਾਨਕ ਦੇਵ ਨੂੰ। ਆਖੇ ਭੈਣ ਨਾਨਕੀ ਸਤਿਗੁਰੂ ਨਾਨਕ ਦੇਵ ਨੂੰ। ਬਣ ਗਿਆ ਸਾਧ ਵੀਰਾ ਭਗਵੇਂ ਬਸਤਰ ਪਾ ਕੇ। ਬਣ ਗਿਆ ਸਾਧ ਵੀਰਾ ਭਗਵੇਂ ਬਸਤਰ ਪਾ ਕੇ। ਦੋਵੇਂ ਬਾਲ ਨਿਆਣੇ ਕਹਿੰਦੀ ਹਾਲੇ ਵੀਰ ਨਾ। ਦੋਵੇਂ ਬਾਲ ਨਿਆਣੇ ਕਹਿੰਦੀ ਹਾਲੇ ਵੀਰ ਨਾ। ਦੇਊ ਪਿਆਰ ਇਹਨਾਂ ਨੂੰ ਕੌਣ ਛਾਤੀ ਨਾਲ
ਲਾ ਕੇ।
ਬਾਬਾ ਮੇਰੀ ਤੇਰੀ ਯਾਦ ਚ ਹੰਝੂ ਕੇਰੂਗੀ।
ਧੰਨਵਾਦ ਕਰਦੇ ਹਾਂ ਬਾਈ ਰੱਬ ਵਰਗੇ ਸੰਗਤਾਂ ਦਾ। ਸੰਗਤਾਂ ਵੱਲੋਂ ਬੜਾ ਪਿਆਰ ਦਿਖਾਇਆ ਜਾ ਰਿਹਾ ਜੀ, ਜਿਹਨੂੰ ਕਦਰ ਹੁੰਦੀ ਹੈ ਕਲਾ ਦੀ। ਗੁਰਮੁਖ ਪਿਆਰਿਓ, ਇਹ ਜਿਹੜਾ ਤੁਸੀਂ ਮਾਣ ਕਰਦੇ ਹੋ ਮੇਰਾ, ਸਤਿਗੁਰੂ ਚੜ੍ਹਦੀਆਂ ਕਲਾਂ ਬਖਸ਼ ਕਰੇ, ਬਾਬਾ ਵਿਸ਼ਵਕਰਮਾ ਜੀ ਚੜ੍ਹਦੀਆਂ ਕਲਾਂ ਬਖਸ਼ ਕਰੇ। ਲਓ ਜੀ, ਸੋਹਣੀ ਦੀ ਕਲੀ, ਤੁਸੀਂ ਆਪ ਜਾਣਦੇ ਹੋ ਕਿ ਢਾਡੀ ਰਾਗ ਹੁੰਦੇ ਨੇ, ਜਿਹੜੀ ਢਾਡੀ ਕਲਾ ਹੁੰਦੀ ਆ, ਇਹਨੂੰ ਸਿੱਖਣ ਵਾਸਤੇ ਬਹੁਤ ਮਿਹਨਤ ਹੁੰਦੀ ਆ। ਆਓ ਪਿਆਰ ਨਾਲ ਸੁਣਦੇ ਜਾਣਾ ਜੀ।
ਭਾਬੋ ਮੇਰੀ ਤੇਰੀ ਯਾਦ 'ਚ ਹੰਝੂ ਕੇਰੂਗੀ, ਪਲ ਪਲ ਯਾਦ ਕਰੂਗੀ ਨੈਣੋਂ ਨੀਰ
ਬਹਾ ਕੇ।
ਸਾਧੂ ਗਏ ਪਰਦੇਸਾਂ ਮੁੜਦੇ ਨਾਲ ਸਬੱਬਾਂ ਦੇ।
ਹੱਦ ਟੱਪੇ ਔਲੀਆ, ਕਿਸੇ ਚੀਜ਼ ਦੀ ਹੱਦ ਹੁੰਦੀ ਆ ਪਿਆਰ ਵਾਲਿਓ। ਹੱਦ ਟੱਪੇ ਔਲੀਆ, ਬੇਹੱਦ ਟੱਪੇ ਪੀਰ। ਹੱਦ ਬੇਹੱਦ ਦੋਨੋਂ ਟੱਪੇ, ਉਹਦਾ ਨਾਮ ਫਕੀਰ। ਗੁਰੂ ਨਾਨਕ ਦੇਵ ਜੀ ਵਰਗਾ ਫਕੀਰ ਬਣਨਾ ਗੁਰੂ ਪਿਆਰੋ ਸੌਖੀ ਦੀ ਗੱਲ।
ਸਾਧੂ ਗਏ ਪਰਦੇਸਾਂ ਮੁੜਦੇ ਨਾਲ
ਸਬੱਬਾਂ ਦੇ।
ਮੈਨੂੰ ਦੱਸ ਦੇ ਵੀਰਾ ਕਦੋਂ ਮਿਲੇਗਾ
ਆ ਕੇ।
ਪੁੱਤਰ ਡੰਗੋਰੀ ਹੁੰਦੇ ਬੁੱਢੇ ਹੋਏ
ਮਾਪਿਆਂ ਦੀ।
ਪੁੱਤਰ ਡੰਗੋਰੀ ਹੁੰਦੇ ਬੁੱਢੇ
ਹੋਏ ਮਾਪਿਆਂ ਦੀ।
ਮਨ ਵਿੱਚ ਰੱਖਦੇ ਆਸਾਂ ਲਿਆਊ
ਪੁੱਤ ਕਮਾ ਕੇ।
ਕੰਡਾ ਵੇਈਂ ਨਦੀ ਦਾ ਜੁਗਾਂ ਦੇ ਤੱਕ
ਭੁੱਲਣਾ ਨੀ।
ਪਾਣੀ ਸੱਚਖੰਡ ਚੋਂ ਲਿਆਇਓ ਜਿੱਥੇ
ਲਾ ਕੇ।
ਜਗਤ ਜਲੰਦਾ ਤਾਰਨ ਤੁਰ ਪਏ ਨਾਨਕ ਦੇਵ ਜੀ। ਜਗਤ ਜਲੰਦਾ ਤਾਰਨ ਤੁਰ ਪਏ
ਨਾਨਕ ਦੇਵ ਜੀ।
ਦੌਲਤਪੁਰੀਏ ਦੱਸਦੇ ਸੰਗਤਾਂ ਦੇ ਵਿੱਚ
ਗਾ ਕੇ।
ਦੌਲਤਪੁਰੀਏ ਦੱਸਦੇ
ਸੰਗਤਾਂ ਦੇ ਵਿੱਚ ਗਾ ਕੇ। ਸਾਰੀ ਸੰਗਤ ਗੱਜ ਕੇ ਕਹਿ ਦਿਓ ਕੇਰਾਂ
ਵਾਹਿਗੁਰੂ।
ਸਾਡੀ ਦਾਸਾਂ ਦੀ ਬੇਨਤੀ ਸੰਗਤ ਕਹਿ ਦਿਓ
ਵਾਹਿਗੁਰੂ।
ਵਾਹਿਗੁਰੂ। ਇੱਥੋਂ ਇਤਿਹਾਸ ਸ਼ੁਰੂ ਹੁੰਦਾ ਜੀ ਭਾਈ ਲਾਲੋ ਜੀ ਦਾ। ਗੁਰੂ ਪਿਆਰਿਓ, ਇੱਥੇ ਸਮਾਪਤੀ ਕਰਨ ਲੱਗਿਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਖੋ ਜੀ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।